ਹਾਂਜੀ ਦੋਸਤੋ, ਅੱਜ ਗੱਲ ਕਰਦਾ ਜੀ PSSSB board ਨੇ ਕਾਉਂਸਲਿੰਗ ਦੀ ਅਪਡੇਟ ਦਿੱਤੀ ਹੈ। ਚਲੋ ਚੈੱਕ ਕਰਦੇ ਹਾਂ ਕਿਹੜੀ ਐਡਵਰਟਾਈਜ਼ ਦੀ ਹੈ। ਉਸ ਤੋਂ ਪਹਿਲਾਂ ਸੇਮ ਰਿਕੁਐਸਟ, ਵੀਡੀਓ ਨੂੰ ਲਾਈਕ, ਸ਼ੇਅਰ। ਅਗਰ ਤੁਸੀਂ ਕਿਸੇ ਵੀ ਗਵਰਨਮੈਂਟ ਜੌਬ ਦਾ ਨੋਟੀਫਿਕੇਸ਼ਨ ਜਾਂ PSSSB board ਦਾ ਕੋਈ ਵੀ ਨੋਟੀਫਿਕੇਸ਼ਨ ਆਪਣੇ ਫੋਨ ਤੇ ਇਦਾਂ ਹੀ ਚਾਹੁੰਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਦੋਸਤੋ, ਆਹ ਦੇਖ ਸਕਦੇ ਹੋ ਜੀ, ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ, ਠੀਕ ਹੈ। ਪਬਲਿਕ ਨੋਟਿਸ ਹੈ 21/2/2024 ਰਾਹੀਂ ਐਡਵਰਟਾਈਜ਼ 10 ਆਫ 2023 ਰਾਹੀਂ ਪ੍ਰਕਾਸ਼ਿਤ ਜੂਨੀਅਰ ਇੰਜੀਨੀਅਰ ਸਿਵਲ, ਜਨਸਿਹਤ ਤੇ ਬਿਜਲੀ, ਠੀਕ ਹੈ, ਇਹਦੀਆਂ ਅਸਾਮੀਆਂ ਲਿਖਤੀ ਪ੍ਰੀਖਿਆ ਹੋਈ ਸੀ, ਠੀਕ ਹੈ, ਉਹਦੀ ਮੈਰਿਟ ਅਨੁਸਾਰ ਕਾਉਂਸਲਿੰਗ ਲਈ ਬੁਲਾਇਆ ਗਿਆ ਹੈ, ਠੀਕ ਹੈ। ਤੇ ਕਾਉਂਸਲਿੰਗ ਵਿੱਚ ਹਾਜ਼ਰ ਹੋਣ ਵਾਲੇ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਦਰਜ ਸ਼ਡਿਊਲ ਦੇ ਹਿਸਾਬ ਨਾਲ ਸਥਾਨ 'ਤੇ ਪਹੁੰਚਣ, ਠੀਕ ਹੈ ਦੋਸਤੋ। ਜਿੱਦਾਂ ਆਹ ਦੇਖੋ, ਜੂਨੀਅਰ ਇੰਜੀਨੀਅਰ ਸਿਵਲ, ਠੀਕ ਹੈ, ਡੇਟ ਹੈ ਜੀ 23/2/2024, ਠੀਕ ਹੈ। ਤੇ ਆਹ ਕਾਮਨ ਨੰਬਰ ਹੈ, ਠੀਕ ਹੈ ਜੀ। ਆਹ ਨੰਬਰ ਦੇ ਰੱਖਿਆ 1 ਤੋਂ ਲੈ ਕੇ 10 ਤੱਕ, ਠੀਕ ਹੈ ਜੀ, 1 ਤੋਂ ਲੈ ਕੇ 10 ਤੱਕ। ਜਿਹੜੇ ਬੱਚਿਆਂ ਦੇ ਜਿੱਦਾਂ 1 ਹੈ, ਤੁਹਾਡੇ ਨਾਮ ਦੇ ਅੱਗੇ ਨਾ ਦੇਖੋ, ਜਿੱਦਾਂ ਨਾਮ ਹੈ, ਨਾਮ ਦੇ ਅੱਗੇ ਇੱਥੇ ਚੈੱਕ ਕਰਨਾ ਤੁਸੀਂ ਤੁਹਾਡਾ ਕਿੱਥੇ ਆ। ਆਹ 1 ਨੰਬਰ ਕੋਡ ਹੈ, 2 2 1 1 1 ਹੈ, ਹਾਂ ਠੀਕ ਹੈ, ਦੇਖ ਸਕਦੇ ਹੋ। 1 ਤੋਂ ਲੈ ਕੇ ਜਿਹੜੇ ਬੱਚਿਆਂ ਦਾ 1 ਤੋਂ ਲੈ ਕੇ 10 ਤੱਕ ਹੈ, ਠੀਕ ਹੈ, ਜਾਣੀ ਆਪਾਂ ਚੈੱਕ ਕਰ ਲੈਂਦੇ ਹਾਂ ਉਹਨਾਂ ਨੇ ਕਿੱਥੇ ਪਹੁੰਚਣਾ। ਉਹਨਾਂ ਨੇ ਪਹੁੰਚਣਾ ਇੱਥੇ, Water Resources Bhavan, Sector 68, SAS Nagar, near SS Board office, ਠੀਕ ਹੈ ਜੀ। ਤੇ ਜਿਨ੍ਹਾਂ ਦਾ 11 ਤੋਂ 13, ਜਿੱਦਾਂ ਇੱਥੇ 11 ਆ ਜਾਏਗਾ, 11 ਆ ਜਾਏਗਾ, 11 11 11, ਫਿਰ 12 ਆ ਜਾਏਗਾ। ਕਈ ਬੱਚਿਆਂ ਦੇ 12 ਲਿਖਿਆ, ਕਈ 13 ਲਿਖਿਆ। 11 ਤੋਂ 13 ਜਿਹਨਾਂ ਬੱਚਿਆਂ ਦਾ, ਠੀਕ ਹੈ, ਉਹਨਾਂ ਨੇ ਪਹੁੰਚਣਾ ਇੱਥੇ ਜੀ, 11 ਤੋਂ 13, SS Board Forest Complex, 68 Sector, SAS Nagar, ਠੀਕ ਹੈ ਜੀ। ਤੇ ਜਿਹਨੇ ਬੱਚਿਆਂ ਦਾ 11 ਲਿਖਿਆ, ਇਕੱਲਾ 11, ਠੀਕ ਹੈ, ਉਹਨਾਂ ਨੇ ਵੀ ਇੱਥੇ ਹੀ ਪਹੁੰਚਣਾ, ਠੀਕ ਹੈ। ਤਿੰਨੇ ਐਡਰੈਸ ਸੇਮ ਹੀ ਹੈ, ਠੀਕ ਹੈ ਜੀ। ਆਹ SS Board Forest Complex, Sector 68, ਇੱਥੇ 11। ਔਰ ਜਿਨ੍ਹਾਂ ਦਾ 12 ਲਿਖਿਆ ਉਹ ਵੀ ਇੱਥੇ ਹੀ ਪਹੁੰਚਣਗੇ। ਪਰ ਫਰਕ ਹੈ ਇੰਨਾ ਕਿ ਜਿਨ੍ਹਾਂ ਦਾ ਵੀ ਜਿਹੜੇ ਜੂਨੀਅਰ ਇੰਜੀਨੀਅਰ ਸਿਵਲ ਹੈ ਔਰ ਜਿਨ੍ਹਾਂ ਦੇ 11 ਲਿਖਿਆ ਹੋਇਆ, ਉਹ 23/2/24 ਨੂੰ ਪਹੁੰਚਣਗੇ, ਪਰ ਜਿਹੜੇ ਜੂਨੀਅਰ ਇੰਜੀਨੀਅਰ ਇਲੈਕਟ੍ਰੀਕਲ ਹੈ, ਜਿਨ੍ਹਾਂ ਦੇ 11 ਲਿਖਿਆ, ਉਹ 26 ਨੂੰ ਪਹੁੰਚਣਗੇ। ਇਹ ਧਿਆਨ ਰੱਖਿਓ ਬੱਚਿਓ, ਠੀਕ ਹੈ। ਤੇ ਅੱਛਾ, ਬਲਕਿ ਜਿਨ੍ਹਾਂ ਦੇ 12 ਲਿਖਿਆ ਉਹ ਵੀ 26 ਨੂੰ ਪਹੁੰਚਣਗੇ, ਠੀਕ ਹੈ ਦੋਸਤੋ। ਚੈੱਕ ਕਰ ਸਕਦੇ ਹੋ, ਜਿੱਦਾਂ ਤੁਹਾਡੇ ਦੇਖਦੇ ਹੁਣ ਆਪਾਂ ਇੱਥੇ ਚੈੱਕ ਕਰਨਾ ਤੁਸੀਂ ਆਪਣਾ ਕੋਡ, ਠੀਕ ਹੈ ਜੀ, ਆਹ ਦੇ ਨੰਬਰ, ਠੀਕ ਹੈ ਜੀ। ਇੱਥੇ 1 1 1 ਆ, 1 ਵਾਲੇ, ਠੀਕ ਹੈ ਜੀ। ਚੈੱਕ ਕਰਦੇ ਆਪਾਂ, 1 ਆ ਗਿਆ ਜੀ, 1। ਦੇਖੋ ਕਿੰਨੇ ਬੱਚਿਆਂ ਦਾ 2 ਆ ਗਿਆ। ਇਹ ਕਿੰਨਾ ਪਹਿਲਾਂ 1 ਤੋਂ ਲੈ ਕੇ, ਆ ਦੇਖੋ ਜੀ, 1 ਤੋਂ ਲੈ ਕੇ 10 ਤੱਕ ਹੈ, 10 ਤੱਕ ਹੈ, ਠੀਕ ਹੈ ਜੀ। ਤੇ ਆ ਦੇਖੋ, ਆਪਾਂ ਹੁਣ ਚੱਲਦੇ ਹਾਂ, ਥੱਲੇ ਚੱਲਦੇ ਹਾਂ, ਠੀਕ ਹੈ ਜੀ। ਆ ਦੇਖੋ, 1 ਤੋਂ 10 ਤੱਕ ਹੈ, ਜਾਣੀ ਲਾਸਟ 'ਚ ਬੱਚਾ ਇਹ ਆ ਰਿਹਾ, ਠੀਕ ਹੈ, ਇਹ ਬੱਚੇ ਹੈ, ਠੀਕ ਹੈ, 10 ਤੱਕ, ਇਹ ਤੋਂ ਬਾਅਦ 11 ਆ ਜਾਂਦਾ, ਠੀਕ ਹੈ ਦੋਸਤੋ। ਤੇ 11 ਤੋਂ 13 ਵਾਲੇ ਆ ਦੇ ਰੱਖਿਆ, ਠੀਕ ਹੈ ਜੀ। ਆਹ ਦੇਖੋ, 11 ਤੋਂ ਆ ਗਿਆ 13, ਠੀਕ ਹੈ ਜੀ। ਆ 11 ਤੋਂ 13 ਆ ਗਿਆ, ਠੀਕ ਹੈ, 13 ਲਾਸਟ ਹੀ ਹੈ, 13 13 ਆ ਦੇਖ ਇੱਧਰ 13 ਆ ਗਿਆ ਇਹ 'ਚ, ਠੀਕ ਹੈ ਦੋਸਤੋ। 13 ਵਾਲੇ ਬੱਚੇ ਤੇ ਕਿੰਨੇ ਬੱਚੇ ਆ ਟੋਟਲ ਅਲੱਗ-ਅਲੱਗ ਹੈ, ਠੀਕ ਹੈ ਜੀ।
ਬੱਚਿਆਂ ਦਾ ਅਲੱਗ-ਅਲੱਗ ਰਿਜ਼ਲਟ ਵੀ ਅੱਜ ਆ ਦੇਖੋ, ਜੂਨੀਅਰ ਇਲੈਕਟ੍ਰੀਕਲ ਪਬਲਿਕ ਹੈਲਥ, ਇਹ ਉਹਦੇ ਵਿੱਚ ਹੈ, ਸ਼ਡਿਊਲ ਵਾਈਜ਼ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਪਰ ਚੈੱਕ ਇੱਥੇ ਹੀ ਕਰਨਾ ਆਪਣਾ, ਠੀਕ ਹੈ। ਡੇਟ ਵੈਸੇ ਵੀ ਦੇ ਰੱਖੀ ਹੈ, ਕਾਉਂਸਲਿੰਗ ਡੇਟ 26/2/2024, ਇੱਥੇ ਵੀ ਤੁਸੀਂ ਆਪਣੀ ਡੇਟ ਚੈੱਕ ਕਰ ਸਕਦੇ ਹੋ ਦੋਸਤੋ, ਠੀਕ ਹੈ ਜੀ। ਇਹ ਲਿਸਟ ਤੁਸੀਂ PDF download ਕਿੱਦਾਂ ਕਰ ਸਕਦੇ ਹੋ? ਆਪਾਂ ਡਿਸਕ੍ਰਿਪਸ਼ਨ 'ਚ ਲਿੰਕ ਦੇ ਦਾਂਗੇ, ਉੱਥੇ ਜਾ ਕੇ ਤੁਸੀਂ ਇਸ PDF ਨੂੰ ਡਾਊਨਲੋਡ ਕਰਕੇ ਆਪਣਾ ਨਾਮ ਚੰਗੀ ਤਰ੍ਹਾਂ ਪੂਰਾ, ਆਪਣਾ ਡੇਟ ਆਫ ਬਰਥ, ਟਾਈਮ, ਠੀਕ ਹੈ, ਸਾਰਾ ਕੁਝ ਚੈੱਕ ਕਰ ਸਕਦੇ ਹੋ, ਕਿਉਂਕਿ application number, name, father name, mark, date of birth, category name, general, common name, date of counselling, time, ਠੀਕ ਹੈ। ਤੁਹਾਡਾ ਟਾਈਮ ਵੀ ਦੇ ਰੱਖਿਆ ਸਾਈਡ 'ਤੇ, ਉੱਥੇ ਚੈੱਕ ਕਰ ਸਕਦੇ ਹੋ, ਠੀਕ ਹੈ। ਕਿਸੇ ਬੱਚੇ ਦੀ ਕੋਈ ਗਲਤੀ ਹੋਈ ਜਦੋਂ ਡਾਕੂਮੈਂਟ ਵੈਰੀਫਿਕੇਸ਼ਨ, ਉੱਥੇ ਦੱਸ ਦਿਓ ਬੱਚਿਓ, ਠੀਕ ਹੈ। ਜਿਹਦਾ ਕਿਸੇ ਦੇ ਨੇਮ 'ਚ ਇੱਕ ਅੱਧਾ ਅਕਸ਼ਰ ਗਲਤ ਹੋ ਜਾਂਦਾ, ਉਹ ਵੀ ਆਪਣਾ ਕਲੀਅਰ ਕਰ ਲਿਓ, ਕਿਉਂਕਿ ਡਾਕੂਮੈਂਟ ਵੈਰੀਫਿਕੇਸ਼ਨ ਦੇ ਵਿੱਚ ਹੀ ਕਲੀਅਰ ਹੋ ਜਾਏਗਾ, ਨਹੀਂ ਬਾਅਦ 'ਚ ਪ੍ਰੋਬਲਮ ਆ ਜਾਂਦੀ ਹੈ ਫਿਰ, ਠੀਕ ਹੈ ਦੋਸਤੋ, ਜਦੋਂ ਜੁਆਇਨਿੰਗ ਹੁੰਦੀ ਹੈ, ਠੀਕ ਹੈ ਦੋਸਤੋ। ਤੇ ਇਸ ਨੂੰ ਡਿਸਕ੍ਰਿਪਸ਼ਨ 'ਚ, ਠੀਕ ਹੈ, ਉੱਥੇ ਜਾ ਕੇ ਡਾਊਨਲੋਡ ਕਰ ਸਕਦੇ ਹੋ। ਜੇ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਇਦਾਂ ਹੀ ਕਿਸੇ ਵੀ ਗਵਰਨਮੈਂਟ ਜੌਬ ਦੇ ਨੋਟੀਫਿਕੇਸ਼ਨ ਵਾਸਤੇ ਜਾਂ PSSSB board ਦੇ ਨੋਟੀਫਿਕੇਸ਼ਨ ਵਾਸਤੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਬ ਤੱਕ ਧੰਨਵਾਦ ਜੀ।